ਝਾੜੂ ਮਲੇੰਦਾ ਮੈਂ ਨਾਂ ਕੀ ਲੈਣਾ ਉਹਦਾ ਨਾਂ ਕੀ ਮਤ ਨਹੀਂ ਭੁੱਲਦਾ ਹੈ ਹੈ ਅੱਛਾ ਹੁਣ ਇੱਕਲ ਦੱਸੋ ਉਹ ਕੀ ਕਹਿੰਦਾ ਫਿਰਦਾ ਮੈਨੂੰ ਗਨੀਮ ਜੀ ਨੇ ਦੱਸਿਆ ਉਹ ਕਹਿੰਦਾ ਫਿਰਦਾ ਇੱਕ ਫੋਨ ਚੱਕ ਲੈਂਦਾ ਆਪਣਾ ਕਹਿੰਦਾ ਰੋਜ਼ ਮੇਰੇ ਨਾਲ ਸੁਖਵੀਰ ਬਾਦਲ ਗੱਲ ਕਰਦਾ ਹੈ ਹਮ ਆਈ ਕਹਿੰਦਾ ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ ਜਿਹੜਾ ਆਪ ਵਾਲਾ ਕਹਿ ਰਿਹਾ ਐਮਐਲਏ ਆਪਣਾ ਹਲਕੇ ਚਾਰਜਾ ਕਿ ਮੈਂ ਆ ਜਾਣਾ ਵਾਪਸ ਆਪ ਜਾਣਾ ਵਾਪਸ ਦਾ ਮਤਲਬ ਕੀ ਹੈ ਉਹਨੂੰ ਪਤਾ ਹੈ ਕਾਲੀ ਦਲ ਦੀ ਸਰਕਾਰ ਆ ਰਹੀ ਹੈ ਇਹ ਤਾਂ ਮੰਨ ਲਿਆ ਨਾ ਕਾਲੀ ਦਲ ਦੀ ਸਰਕਾਰ ਆ ਰਹੀ ਹੈ ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ ਦੇਖੋ ਐਗੇ ਲੋਕ ਹੀ ਹੈ ਜਿਹੜੇ ਕਾਲੀ ਦਲ ਨੂੰ ਬਦਨਾਮ ਕਰਦੇ ਆ ਇਹਨਾਂ ਨੇ ਆ ਜਿਹੜੇ ਆਏ ਕਿੱਥੋਂ ਸੀ ਕੰਪਟਰ ਤੇ ਆਏ ਸੀ ਤੇ ਐਡੀਆਂ ਗੱਡੀਆਂ ਕੋਠੀਆਂ ਬਣਾ ਗਏ ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਥੋੜਾ ਚੈੱਕ ਕਰ ਲੈਣਾ ਆ ਜਿਹੜੀ ਜਿਆਦਾ ਪਾਵਰ ਦਿੱਤੀ ਹੈ ਨਾ ਮੈਂ ਤਾਂ ਅੱਜ ਕਹਿ ਦਿੰਦਾ ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ ਪੂਰੀ ਜ਼ਿੰਦਗੀ ਨਹੀਂ ਜਿੰਨਾ ਤੱਕ ਮੈਂ ਪ੍ਰਧਾਨਾ ਮੈਂ ਤਾਂ ਨਹੀਂ ਇਹਨੂੰ ਵੰਡ ਦਿੰਦਾ ਕਾਲੀ ਦਲ ਮੈਂ ਤਾਂ ਇੱਕੋ ਹੀ ਗਨੀਵ ਜੀ ਨੂੰ ਗੱਲ ਕਰਿਆ ਸੀ ਬੈਠਾ ਹੁਣੀ ਕੁਰਸੀ ਤੇ ਮੈਂ ਕਿਹਾ ਮਜੀਠੀਆ ਸਾਹਿਬ ਨੂੰ ਕਹਿ ਦਿਓ ਕਿ ਤੇ ਆਏ ਨਾ ਪਿਗਲ ਪੁਗਲ ਜਾਣ ਕੋਈ ਗੋਡੇ ਗੱਡੀ ਹੱਥ ਫੜ ਲੇ ਇਹ ਇਹ ਜੇ ਬੰਦੇ ਨੂੰ ਪਾਰਟੀ ਚ ਨਹੀਂ ਆਉਣਾ ਚਾਹੀਦਾ ਮੈਂ ਤੈਨੂੰ ਅੱਜ ਦੱਸਾਂ ਆਈਵ ਲੋਕ ਹੈ ਜਿਨ੍ਹਾਂ ਨੇ ਪਾਰਟੀ ਦਾ ਨਾਂ ਖਾਫ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੀਰੋ ਅੱਜ ਹਲਕਾ ਮਜੀਠਾ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਏ ਤੇ ਬੇਤੁਕੀਆਂ ਗੱਲਾਂ ਜਿਹੜੀਆਂ ਰੋਜ਼ ਪੰਜਾਬ ਦੇ ਵਿੱਚੋਂ ਕਰਦੇ ਨੇ ਜਿਹਦੇ ਹਲਕੇ ਦੇ ਵਿੱਚ ਜਾਂਦੇ ਨੇ ਉੱਥੇ ਜਾ ਕੇ ਮੈਂ ਇਹ ਕਰ ਦੂੰ ਮੈਂ ਉਹ ਕਰ ਦੂੰ ਮੈਂ ਫਲਾਣ ਕਰ ਦੂੰ ਮੈਂ ਟੀਮ ਕਰ ਦੂੰ ਪਤਾ ਨਹੀਂ ਆਪਣੇ ਆਪ ਨੂੰ ਕਿੱਡਾ ਕਰਨਾਡੂ ਖਾਂ ਸਮਝਦਾ ਐ ਮੈਂ ਕਹਿਣਾ ਨਹੀਂ ਚਾਹਦਾ ਮੈਂ ਇਹਨਾਂ ਦਾ ਸਤਿਕਾਰ ਕਰਦਾ ਹਾਂ ਪਰ ਜਿਹੜੀਆਂ ਇਹ ਗੱਲਾਂ ਜਿਹੜੀਆਂ ਨਜਾਇਜ਼ ਜੀਆਂ ਕਰਕੇ ਕਹਿਣਾ ਮੈਨੂੰ ਉਹਨਾਂ ਗੱਲਾਂ ਤੋਂ ਗੁੱਸਾ ਆਇਆ ਪਹਿਲੀ ਤੇ ਗੱਲ ਤੁਸੀਂ ਰਹੀ ਹੋਈ ਪਾਰਟੀ ਦੇ ਪ੍ਰਧਾਨ ਜੀ ਹੁਣ ਜੇ ਇਹ ਬੰਦਿਆਂ ਵਾਲੀ ਗੱਲ ਹੈ ਤਾਂ ਉਹਨੇ ਇੱਕ ਦਿਨ ਦਾ ਜਵਾਬ ਜ਼ਰੂਰ ਦਿਓ ਤੁਸੀਂ ਦੱਸੋ ਮੈਂ ਤੁਹਾਨੂੰ ਫੋਨ ਕਿਦਨ ਕੀਤਾ ਜੀ ਤੁਸੀਂ ਮੈਨੂੰ ਪਿਛਲੇ ਸਾਲ ਫੋਨ ਕੀਤਾ ਕਿ ਮੇਰੀ ਲੜਕੀ ਦੇ ਵਿਆਹ ਤੇ ਆ ਤੇ ਮੈਂ ਤੁਹਾਡੀ ਲੜਕੀ ਦੇ ਵਿਆਹ ਤੇ ਗਿਆ ਹਾਂ ਤੁਹਾਡੀ ਤੇ ਹੀ ਸਾਡੀ ਤੇਜ ਕੋ ਫਰਕ ਨਹੀਂ ਚਲੋ ਤੁਹਾਨੂੰ ਥੋੜਾ ਜਿਆ ਬੋਲਣ ਚ ਨਹੀਂ ਬੜਾ ਤੁਸੀਂ ਚੰਗਾ ਬੋਲਣ ਚ ਵਿਸ਼ਵਾਸ ਨਹੀਂ ਰੱਖਦੇ ਪਹਿਲੇ ਤੇ ਤੁਹਾਨੂੰ ਰੱਬ ਨੇ ਸਜ਼ਾ ਦਿੱਤੀ ਹੈ ਨਹੀਂ ਤੇ 10 ਸਾਲ ਤੁਹਾਡੀ ਸਰਕਾਰ ਰਹੀ ਹੋਵੇ ਪੰਜਾਬ ਦੇ ਵਿੱਚ ਤੇ ਤੁਹਾਡਾ ਆ ਹਸ਼ਰ ਹੋ ਜੇ ਅੱਜ ਤੁਸੀਂ ਮਜੀਠੇ ਰੈਲੀ ਕਰਨੇ ਤੁਹਾਡ ਕੋਈ ਹਜ਼ਾਰ ਬੰਦਾ ਨਹੀਂ ਇਕੱਠਾ ਆਇਆ ਜਿੱਥੇ ਇਥੇ 10-10 ਹਜ਼ਾਰ ਦੇ ਇਕੱਠ ਹੁੰਦੇ ਰਹਿ ਤੇ ਬਾਦਲ ਸਾਹਿਬ ਇਹ ਗੱਲਾਂ ਜਿਹੜੀਆਂ ਨਾ ਤੁਸੀਂ ਇੱਕ ਜੁਮੇਹਾਰ ਜੇ ਤੁਸੀਂ ਅਮਰ ਧਾਰੀ ਸੇਖੋ ਤੁਸੀਂ ਝੂਠ ਬੋਲਣ ਲੱਗਿਆ ਪਹਿਲਾਂ ਵੇਖੋ ਇਹ ਝੂਠ ਤੁਸੀਂ ਬਹੁਤ ਬੋਲਤੇ ਜਦੋਂ ਬੇਅਦਬੀ ਹੋਈਆਂ ਤੁਸੀਂ ਰੱਜ ਕੇ ਝੂਠ ਬੋਲਿਆ ਜਦੋਂ 328 ਰੁਪਏ ਨਾ ਲੱਭੇ ਤੁਸੀਂ ਰੱਜ ਕੇ ਝੂਠ ਬੋਲਿਆ ਤੇ ਤੁਹਾਡੋਂ ਲੋਕ ਬੜੀ ਚੰਗੀ ਤਰ੍ਹਾਂ ਜਾਣ ਚੁੱਕੇ ਆ ਜੇ ਤੁਸੀਂ ਐਡੇ ਇੱਕ ਪੰਥਕ ਪ੍ਰਧਾਨ ਖਵਾਉਣ ਵਾਲੇ ਤੇ ਤੁਸੀਂ ਮੈਨੂੰ ਦੱਸੋ ਤੈਨ ਤੋਂ 328 ਰੁਪਏ ਦੇ ਕੀਤਾ ਕੀ ਜੇ ਸਾਡੀ ਸਰਕਾਰ ਨੇ ਉਹਨਾਂ ਬੰਦਿਆਂ ਦੇ ਖਿਲਾਫ ਪਰਚੇ ਦਰਜ ਕੀਤੇ ਤੇ ਅੱਜ ਲੋਕ ਰਾਤੀ ਮੇਰੇ ਨਾਲ ਇੱਕ ਪਰਿਵਾਰ ਸਰਦਾਰ ਮੱਖਣ ਸਿੰਘ ਮੈਨੂੰ ਲੱਗਦਾ ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਸਰਦਾਰ ਮੱਖਣ ਸਿੰਘ ਮਤੇਵਾਲਾ ਕੌਣ ਸੀ ਜਿ ਤੁਸੀਂ ਆਪਣੇ ਆਪ ਨੂੰ ਬਹੁਤ ਵੱਡੇ ਕਾਂਈ ਦਲ ਦੇ ਪ੍ਰਧਾਨ ਖਵਾਉਂਦੇ ਜੇ ਉਹਦਾ ਪਰਿਵਾਰ ਬਚਿੱਤਰ ਤੋਂ ਦਲਜੀਤ ਤੋਂ ਇਸ ਕਰਕੇ ਮਰਨਾ ਸ਼ਾਮਲ ਹੋ ਗਿਆ ਭਈ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡਾ ਦਿਲ ਜਿੱਤ ਲਿਆ 328 ਰੁਪਏ ਦੇ ਤਾਂ ਤੋਹੀਂ ਕੈਪਟਨ ਮਰੀਂਦਰ ਸਿੰਘ ਦੇ ਨਾਮ ਨਾਲ ਕੇ ਸਿੱਟਾ ਬਣਾਈ ਗਏ ਤੇ ਰਫਾ ਦਫਾ ਕਰੀ ਗਏ ਤੁਸੀਂ ਕੀ ਕੀਤਾ ਜੀ ਦੂਜੀ ਗੱਲ ਤੁਸੀਂ ਗੱਲ ਕਰਕੇ ਗਏ ਮੈਨੂੰ ਕਹੇ ਜੀ ਇਹ ਸਕੂਟਰ ਤੇ ਆਇਆ ਸੀ ਮੇਰਾ ਵੀਰ ਵੇਖੋ ਜਦੋਂ ਤੁਸੀਂ ਵੀ ਜਮੇ ਤੁਸੀਂ ਸਦਾ ਸਕੂਟਰ ਤੇ ਨਹੀਂ ਜਾਂ ਗੱਡੀ ਤੇ ਜਾਂ ਜਹਾਜ਼ ਤੇ ਨਹੀਂ ਜਮੇ ਜਮੇ ਸਾਰੇ ਇਹ ਧਰਤੀ ਤੇ ਹੀ ਆ ਅਸੀਂ ਧਰਤੀ ਤੋਂ ਪੈਦਾ ਹੋਏ ਹੌਲੀ ਹੌਲੀ ਕੋਈ ਸਾਈਕਲ ਤੋਂ ਉੱਠਿਆ ਕੋਈ ਸਕੂਟਰ ਤੇ ਆਇਆ ਕੋਈ ਟਰੈਕਟਰ ਤੇ ਆਇਆ ਕੋਈ ਗੱਡੀ ਤੇ ਆਇਆ ਕੋਈ ਜਹਾਜ਼ ਤੇ ਚੜ ਗਿਆ ਤੁਸੀਂ ਆਪਣੇ ਆਪ ਨੂੰ ਕਿੱਡੇ ਘਫਾਣੇ ਖਾ ਸਮਝਦੇ ਹੋ ਜਦੋਂ 2004 ਦੇ ਵਿੱਚ ਜਦੋਂ ਕਰਨਪਰਾੜ ਦੇ ਨਾਲ ਤੁਸੀਂ ਇਲੈਕਸ਼ਨ ਲੜੀ ਆ ਤਲਵੀਰ ਸਿੰਘ ਗਿੱਲ ਤੁਹਾਡੀ ਇਲੈਕਸ਼ਨ ਦੇ ਵਿੱਚ ਉੱਥੇ ਸੀਗਾ ਮੁਕਸਰ ਮੈਂ ਤੁਹਾਡੇ ਘਰ ਗਿਆ ਤੁਹਾਡੇ ਘਰ ਦੇ ਜਿਹੜੇ ਕਮਰੇ ਚ ਡਰਾਈਵਿੰਗ ਰੂਮ ਦੇ ਵਿੱਚ ਹੀ ਡਾਈਨਿੰਗ ਟੇਬਲ ਲੱਗਾ ਹੁੰਦਾ ਸੀ ਤੇ ਤੁਹਾਡੀ ਜਿਹੜੀ ਛੱਤ ਨਾ ਐਡੇ ਐਡੇ ਖੇਪੜ ਉੱਤੋਂ ਡਿੱਗੇ ਸੀਗੇ ਜੇ 2004 ਦੀਆਂ ਗੱਲਾਂ ਕਰਦਾ 2007 'ਚ ਤੁਹਾਡੀ ਇਲੈਕਸ਼ਨ ਆ ਗਈ ਬਾਅਦ ਚ ਸਰਕਾਰ ਆ ਗਈ 10 ਸਾਲ ਤੁਸੀਂ ਮੈਂ ਕਹਿਣਾ ਨਹੀਂ ਚਾਹਦਾ ਜੋ ਤੁਸੀਂ ਲੁੱਟਿਆ ਕੁੱਟਿਆ ਉਦੋਂ ਬਾਅਦ ਤੁਹਾਡੇ ਬਾਦਲ ਮਹਿਲ ਬਣ ਗਏ ਤੁਹਾਡੇ ਚੰਡੀਗੜ੍ਹ ਮਹਿਲ ਬਣ ਗਏ ਤੁਹਾਡੇ ਸੁਖ ਵਿਲੇ ਬਣ ਗਏ ਤੁਹਾਡੀਆਂ ਗੜਗਾਹਾਂ ਕੋਠੀਆਂ ਪੈ ਗਈਆਂ ਬਦਲ ਸਾਹਿਬ ਇਹੋ ਜੀਆਂ ਗੱਲਾਂ ਸੋਚਣ ਤੋਂ ਪਹਿਲਾਂ ਨਾ ਗੱਲ ਕਰਨ ਤੋਂ ਪਹਿਲਾਂ ਗੱਲ ਸੋਚਿਆ ਕਰੋ ਕਿ ਗੱਲ ਕਿੱਧਰ ਨੂੰ ਜਾਊਗੀ ਤੁਸੀਂ ਸਾਨੂੰ ਸਕੂਟਰ ਤੇ ਦੱਸਦੇ ਤੁਸੀਂ ਕੀ ਸੀਗੇ ਪਹਿਲਾਂ ਤੀਜੀ ਗੱਲ ਤੁਸੀਂ ਮੈਨੂੰ ਇਹ ਗੱਲ ਕਹੀ ਕਿ ਇਹੋ ਹੀ ਪੁਲਿਸ ਤੈਨੂੰ ਘਰੋਂ ਚੁੱਕ ਕੇ ਲੈ ਕੇ ਜਾਊਗੀ ਬੱਲੇ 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 ਚਕਾਉਣਾ ਕਿੰਨੇ ਤੁਸੀਂ ਨਾ ਤੁਹਾਡੀ ਕਦੇ ਕਹੇ ਨੇ ਸੁਣੀ ਨਾ ਤੁਹਾਡਾ ਸਮਾਉਣਾ ਤੁਸੀਂ ਰੱਬ ਦੇ ਧੱਕੇ ਹੋ ਤੁਸੀਂ ਰੱਬ ਦੇ ਧੱਕੇ ਰੱਬ ਦੇ ਧੱਕੇ ਦਾ ਕਦੀ ਸਮਾਂ ਨਹੀਂ ਆਉਂਦਾ ਲੋ ਓਦਾਂ ਕਦੇ ਉਨੀ ਕੀ ਕੋ ਕਸਰ ਹੋ ਜੇ ਤਾਂ ਸ਼ਾਇਦ ਸਮਾ ਸਕਦਾ ਤੇ ਜਿਹੜੀਆਂ ਪੁਲਿਸ ਨਹੀਂ ਤੁਸੀਂ ਗੱਲ ਕਰਦੇ ਹੋ ਤੁਸੀਂ ਇੱਕ ਡੀਐਸਪੀ ਨੂੰ ਦਬਕੇ ਮਾਰ ਕੇ ਗਏ ਹੋ ਤੁਸੀਂ ਇੱਕ ਜਨਾਨੀ ਐਸਐਸਪੀ ਦਾ ਗੱਲ ਗੱਲ ਕੀਤੀ ਸਾਡੇ ਨਾਲ ਪੰਗੇ ਲੈਂਦੀ ਤੁਸੀਂ ਕਾਲੀ ਦਲ ਦੇ ਪ੍ਰਧਾਨ ਹੋ ਇੱਕ ਲੇਡੀ ਨੂੰ ਲਫਜ਼ ਬੋਲਣ ਲੱਗਿਆ ਪਹਿਲਾਂ ਸੋਚ ਲਿਆ ਕਰੋ ਕਿ ਜਨਾਨੀਓ ਸਾਡੇ ਨਾਲ ਪੰਗੇ ਲੈਂਦੀ ਇਹ ਗੱਲਾਂ ਛੋਭਾ ਦਿੰਦੀਆਂ ਸਾਡੇ ਹਲਕੇ ਦੇ ਵਿੱਚ ਇੱਕ ਜਨਾਨੀ ਐਮਐਲਏ ਆ ਉਹ ਅਹੀਂ ਉਹਨੂੰ ਭੈਣ ਕਹਿ ਕੇ ਪਰਚਾਈ ਕਹਿ ਕੇ ਬੋਲਦੇ ਆ ਅਸੀਂ ਤੇਰੀ ਕਦੀ ਇਹੋ ਜਿਹੇ ਲਫ਼ਜ਼ ਬੋਲਦੇ ਕੋਈ ਐ ਕਰਦੀ ਉਹ ਜੇ ਕਰਦੀ ਬਹੁਤ ਕੁਝ ਕਰਦੇ ਅਸੀਂ ਤੇ ਨਹੀਂ ਬੋਲਦੇ ਅਸੀਂ ਇਹਨੇ ਕਿ ਨਹੀਂ ਭਾਈ ਲੋਕ ਸਭ ਕੁਝ ਜਾਣਦੇ ਆ ਬਾਦਲ ਸਾਹਿਬ ਇਹਨਾਂ ਗੱਲਾਂ ਦੇ ਨਾਲ ਥੋੜਾ ਜਿਹਾ ਖਾਸ ਧਿਆਨ ਰੱਖਿਆ ਕਰੋ ਕਿ ਬੋਲਣ ਤੋਂ ਪਹਿਲਾਂ ਆ ਵਾਚ ਲਿਆ ਕਰੋ ਰਹੀ ਗੱਲ ਮੈਂ ਤੁਹਾਨੂੰ ਅੱਜ ਦੱਸ ਦਵਾਂ ਤਲਵੀਰ ਸਿੰਘ ਗਿੱਲ ਹਲਕਾ ਮਜੀਠਾ ਦੇ ਵਿੱਚ ਫਿਰ ਰਿਹਾ ਹਲਕਾ ਮਜੀਠਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਦੀ ਨੇਰੀ ਆਈ ਆ ਬਾਦਲ ਸਾਹਿਬ ਤੁਹਾਡੇ ਤੋਂ ਇਹੋ ਵੱਡਾ ਤੁਹਾਨੂੰ ਕੋਈ ਲੀਡਰ ਨਹੀਂ ਰਹਿ ਗਿਆ ਤੁਹਾਡੇ ਤੋਂ ਵੱਡਾ ਤੇ ਇਹਨਾਂ ਤੋਂ ਕੋਈ ਕੋਈ ਲੀਡਰ ਨਹੀਂ ਤੁਸੀਂ ਆਇਓ ਅੱਜ ਆਲੋ ਅੱਜ ਨਾ 14 ਤਰੀਕ ਨੂੰ ਲੋਕਾਂ ਵੋਟਾਂ ਪੜੀਆਂ 17 ਨਤੀਜਾ ਨਾ ਇਹ ਹੁਣ ਰੱਬ ਦੱਸੂਗਾ ਕਿ ਚਪੇੜ ਤਲਵੀਰ ਸੋਦੇ ਮੋਹ ਦੇ ਵਜਦੀ ਹੈ ਕਿ ਚਪੇੜ ਸੁਖਬੀਰ ਸਿੰਘ ਬਾਦਲ ਦੇ ਮੋਹ ਦੇ ਵਜਦੀ ਹੈ ਤੁਸੀਂ ਸਪੈਸ਼ਲ ਮੀਚੇ ਦੇ ਵਿੱਚ ਹੈ ਹੁਣ ਰੱਬ ਦੱਸੋ ਰਹੀ ਗੱਲ ਤੁਸੀਂ ਕਹੇ ਕਹਿੰਦੇ ਜੇ ਕਿ ਮੈਂ ਤਲਵੀਰ ਨੂੰ ਕਦੀ ਉਹ ਭਰਾਵਾ ਤੇਰੀ ਪਾਰਟੀ ਚ ਆਉਣਾ ਖੇ ਖਾਣੇ ਕਹਿੰਦੇ ਤੇਰੀ ਪਾਰਟੀ ਚ ਲੈਣ ਗਿਆਊਗਾ ਤੇਰੀ ਕਿਹੜੀ ਪਾਰਟੀ ਆ ਤੂੰ ਕਿਹੜੀ ਪਾਰਟੀ ਦੀ ਗੱਲ ਕਰਦਾ ਤੇਰੀ ਪਾਰਟੀ ਕੋਈ ਨਹੀਂ ਲੱਗੀ ਤੁਹਾਡੀ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਆ ਗੁਰੂ ਘਰੇ ਕਿਰਪਾ 17 ਤਰੀਕ ਨੂੰ ਉਹ ਵੀ ਬੰਦ ਹੋਈ ਨਹੀਂ ਧੰਨਵਾਦ ਵੈਗੁਰਜੀ ਸਾਖਸਾ ਵੈਗੁਰਜੀ